ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਇੱਕ ਜਿਹੜੀ ਕਿ ਨਵੀਂ ਵੀਡੀਓ ਲੈ ਕੇ, ਜਿਹੜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਵੀਡੀਓ ਤੁਹਾਨੂੰ ਦਿਖਾਉਂਦੇ ਆ ਵੀ ਸਿੱਖ ਕੌਮ ਨੂੰ ਕਿਵੇਂ ਬਦਨਾਮ ਕੀਤਾ ਜਾ ਰਿਹਾ ਹੈ, ਸਿੱਖ ਕੌਮ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਕਿਵੇਂ ਦੇਖਿਆ ਜਾਂਦਾ ਔਰ ਉਹਨਾਂ ਨੂੰ ਕਿਵੇਂ ਨਫ਼ਰਤ ਨਾਲ ਉਹਨਾਂ ਦੇ ਸ਼ਬਦ ਬੋਲੇ ਜਾਂਦੇ ਨੇ, ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਜਦੋਂ ਕਿ ਇੱਕ ਸਿੱਖ ਜਿਹੜਾ ਹੈ ਆਪਣੇ ਦੇਸ਼ ਲਈ ਜਦੋਂ ਪਗੜੀ ਬੰਨ੍ਹਦਾ ਹੈ, ਪਗੜੀ ਬੰਨ੍ਹ ਕੇ ਦੇਸ਼ ਲਈ ਆਪਣਾ ਮਰ ਮਿਟਦਾ ਹੈ, ਦੇਸ਼ ਲਈ ਜਿਹੜਾ ਆਪਣੀ ਜਾਨ ਦੇ ਦਿੰਦਾ ਹੈ। ਤੋ ਆਹ ਦੇਖ ਲਓ, ਇੱਕ ਆਈਪੀਐਸ ਅਫਸਰ ਜਿਹਨੂੰ ਕਿ ਜਿਹੜਾ ਕਿ ਸਿੱਖ ਵਿਰੋਧੀ ਤਾਕਤਾਂ ਕਿਵੇਂ
क्यों बोला खालिस्तानी? उन्होंने बोला अभी वीडियो में। नहीं, आपके रिलीजन को कुछ बोला किसी ने? मेरे रिलीजन को क्यों बोला?
ਹਾਂਜੀ, ਇਹ ਸੀ ਆਈਪੀਐਸ ਅਫਸਰ, ਉੱਥੋਂ ਪੱਛਮੀ ਬੰਗਾਲ ਦੇ ਵਿੱਚ ਪੁਲਿਸ ਦੇ ਵਿੱਚ ਆਪਣੀ ਡਿਊਟੀ ਕਰਦੇ, ਲੇਕਿਨ ਕੱਲ ਕੋਈ ਭਾਜਪਾ ਵਾਲਿਆਂ ਦੀ ਰੈਲੀ ਸੀ ਉੱਥੇ, ਤਾਂ ਉਸ ਰੈਲੀ ਦੇ ਵਿੱਚ ਜਿਹੜੇ ਭਾਜਪਾ ਲੀਡਰ ਨੇ ਉਹ ਇਸ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਕਹਿ ਕੇ ਇਹਨੂੰ ਟਾਰਗੇਟ ਕਰ ਰਹੇ ਨੇ। ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ, ਜਿਹੜੇ ਕਿ ਵੰਡੀਆਂ ਪਾਉਣੀਆਂ ਚਾਹੁੰਦੇ ਨੇ, ਸਿੱਖਾਂ ਨੂੰ ਇੱਕ ਜਿਹੜਾ ਕਿ ਉਸ ਤਰ੍ਹਾਂ ਦੇਖਿਆ ਜਾ ਰਿਹਾ ਹੈ, ਤਾਂ ਉਹਦੇ ਲਈ ਜਿਹੜਾ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਿੱਖਾਂ ਨੂੰ, ਸਿੱਖਾਂ ਦੀ ਪਗੜੀ ਤੇ ਜਿਹੜਾ ਸਵਾਲ ਉਠਾਏ ਜਾ ਰਹੇ ਨੇ ਵੀ ਜਿਹੜਾ ਵੀ ਕੋਈ ਸਿੱਖ ਪਗੜੀ ਬੰਨ੍ਹਦਾ ਕੋਈ ਖਾਲਿਸਤਾਨੀ ਥੋੜੀ ਹੋ ਜਾਂਦਾ ਹੈ, ਉਹਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ, ਉਹਦੀ ਪਹਿਚਾਣ ਖਾਲਿਸਤਾਨੀ ਬਣਾ ਦਿੱਤੀ ਗਈ ਹੈ ਪਗੜੀ ਵਾਲੇ ਦੀ। ਸੋ ਇਹਦੇ ਤੇ ਅੱਜ ਸਾਰੀਆਂ ਪਾਰਟੀਆਂ ਨੇ ਵੀ ਜਿਹੜਾ ਸਵਾਲ ਚੱਕੇ ਨੇ ਔਰ ਭਾਜਪਾ ਸਰਕਾਰ ਨੂੰ ਇਹ ਕਿਹਾ ਗਿਆ ਕਿ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੇ ਉੱਥੋਂ ਦੇ ਲੀਡਰ ਸੀ ਜਿਨ੍ਹਾਂ ਨੇ ਆਈਪੀਐਸ ਅਫਸਰ ਨੂੰ ਜਿਹੜਾ ਕਿ ਖਾਲਿਸਤਾਨੀ ਕਿਹਾ। ਸੋ ਇੱਧਰ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਕਿਹਾ ਹੈ, ਬੜਾ ਵੱਡਾ ਸਟੈਂਡ ਲਿਆ ਹੈ ਵੀ ਜਿਹੜੇ ਵੀ ਸਾਡੀ ਪਗੜੀ ਸਾਡੀ ਸ਼ਾਨ ਹੈ, ਸਿੱਖ ਦੀ ਜਿਹੜੀ ਪਗੜੀ ਹੁੰਦੀ ਹੈ ਉਹ ਸ਼ਾਨ ਹੁੰਦੀ ਹੈ, ਸਰਦਾਰ ਜੀ ਹੁੰਦੇ ਨੇ, ਔਰ ਉਹਨਾਂ ਨੂੰ ਜਿਹੜਾ ਕਿ ਇੱਕ ਖਾਲਿਸਤਾਨੀ ਕਹਿ ਦੇਣਾ, ਉਹਨਾਂ ਨੂੰ ਟਾਰਗੇਟ ਕਰਨਾ, ਉਹਨਾਂ ਨੂੰ ਬਦਨਾਮ ਕਰਨਾ, ਉਹਨਾਂ ਨੂੰ ਜਿਹੜਾ ਕਿ ਇੱਕ ਗਲਤ ਸ਼ਬਦ ਬੋਲਣੇ, ਇਹਦੇ ਤੇ ਜਿਹੜਾ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਿੱਖ ਦੇ ਜਿਹੜਾ ਵੀ ਗੁਰੂ ਦਾ ਸਿੱਖ ਹੈ ਉਹਨੂੰ ਜਦੋਂ ਆਪਣੀ ਪੱਗ ਬੰਨ੍ਹਦਾ ਹੈ ਤਾਂ ਉਹਨੂੰ ਸਰਦਾਰ ਜੀ ਕਹਿ ਕੇ ਔਰ ਉਹਨਾਂ ਬੜਾ ਸਨਮਾਨ ਹੁੰਦਾ ਹੈ। ਜਿਹੜੀ ਪੰਜਾਬ ਪੁਲਿਸ ਹੈ ਇਹ ਤਾਂ ਪਗੜੀ ਨਾਲ ਹੀ ਪੰਜਾਬ ਪੁਲਿਸ ਦਾ ਜਿਹੜੀ ਸ਼ਾਨ ਹੈਗੀ ਹੈ।
ਹੋਰ ਵੀ ਜਿੱਧਰ ਵੀ ਸਿੱਖਾਂ ਦੇ ਜਿਹੜੇ ਕਿ ਪੁਲਿਸ ਦੇ ਵਿੱਚ ਤਾਂ ਖਾਸ ਕਰਕੇ ਇੱਕ ਜਿਹੜਾ ਪੱਗ ਵਾਲਾ ਹੁੰਦਾ, ਉਹਦਾ ਬੜਾ ਰੋਹਬ ਹੁੰਦਾ ਹੈ। ਸੋ ਇਸ ਕਰਕੇ ਉਹਨਾਂ ਨੂੰ ਇੱਕ ਅਲੱਗ ਤੌਰ ਤੇ ਨਾ ਦੇਖਿਆ ਜਾਵੇ। ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਇਹ ਆਗੂ ਲੀਡਰ ਨੇ, ਇਹਨਾਂ ਤੇ ਜਿਹੜੀ ਕਿ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ ਔਰ ਇਹ ਜਵਾਬਦੇਹ ਹੋਣੇ ਚਾਹੀਦੇ ਨੇ। ਸੋ ਭਾਜਪਾ ਸਰਕਾਰ ਨੂੰ ਜਿਹੜੇ ਕਿ ਇਸ ਤਰ੍ਹਾਂ ਦੇ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦੇ ਨੇ ਜਾਂ ਕੁਝ ਹੋਰ ਜਿਹੜੇ ਧਰਮ ਦੇ ਨਾਂ ਤੇ ਵੰਡੀਆਂ ਪਾਉਣਾ ਚਾਹੁੰਦੇ ਨੇ ਜਾਂ ਕੁਝ ਜਿਹੜਾ ਕਿ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਨੇ, ਉਹਨਾਂ ਨੂੰ ਜਿਹੜਾ ਕਿ ਨੱਥ ਪਾਈ ਜਾਵੇ। ਔਰ ਸਾਡਾ ਜਿਹੜਾ ਭਾਰਤ ਹੈ, ਇੱਕ ਦੇਸ਼ ਹੈ, ਇੱਕ ਭਾਰਤ ਦੇ ਵਿੱਚ ਸਾਰੇ ਪਰੋਏ ਹੋਏ ਆ, ਭਾਵੇਂ ਕੋਈ ਮਰਾਠੀ ਹੈ, ਭਾਵੇਂ ਪੰਜਾਬੀ ਹੈ, ਭਾਵੇਂ ਹਿੰਦੁਸਤਾਨੀ ਹੈ, ਭਾਵੇਂ ਉਹ ਸਾਰੇ ਪਹਿਲਾਂ ਹਿੰਦੁਸਤਾਨੀ ਨੇ, ਫਿਰ ਉਸ ਤੋਂ ਬਾਅਦ ਆਪਣੇ ਆਪਣੇ ਸਟੇਟਾਂ ਦੇ ਜਿਹੜੇ ਵਸਨੀਕ ਨੇ। ਸੋ ਇਸ ਲਈ ਜਿਹੜੇ ਇਸ ਤਰ੍ਹਾਂ ਦੇ ਕਿਸੇ ਨੂੰ ਟਾਰਗੇਟ ਨਾ ਕੀਤਾ ਜਾਵੇ, ਭਾਵੇਂ ਉਹ ਕਿਸੇ ਵੀ ਜਿਹੜੇ ਹੋਵੇ, ਧਰਮ ਦਾ ਹੋਵੇ, ਉਹਨੂੰ ਧਰਮ ਦੇ ਤੌਰ ਤੇ ਉਸ ਨੂੰ ਟਾਰਗੇਟ ਨਾ ਕੀਤਾ ਜਾਵੇ, ਧਰਮ ਨੂੰ ਬਦਨਾਮ ਨਾ ਕੀਤਾ ਜਾਵੇ। ਹੁਣ ਉਹ ਜਿਹੜੇ ਕਿ ਉੱਥੋਂ ਆਈਪੀਐਸ ਅਫਸਰ ਨੇ, ਉਹਨਾਂ ਨੂੰ ਕਹਿ ਰਹੇ ਕਿ ਮੈਂ ਤੁਹਾਡੇ ਧਰਮ ਬਾਰੇ ਕੋਈ ਨਾਂ ਨਹੀਂ ਲੈ ਰਿਹਾ, ਮੈਂ ਕਿਸੇ ਦੇ ਧਰਮ ਨੂੰ ਕੋਈ ਨਹੀਂ ਕਰ ਰਿਹਾ, ਅਸੀਂ ਸਿਰਫ ਆਪਣੀ ਡਿਊਟੀ ਨਿਭਾ ਰਹੇ ਹਾਂ ਔਰ ਜਿਹੜੀ ਡਿਊਟੀ ਹੈ ਉਹ ਡਿਊਟੀ ਕਰ ਰਿਹਾ ਮੈਂ, ਮੈਂ ਕਿਸੇ ਦਾ ਕੋਈ ਨਾਂ ਨਹੀਂ ਲੈ ਰਿਹਾ। ਸੋ ਇਸ ਕਰਕੇ ਦੂਸਰਿਆਂ ਨੂੰ ਕਿਸੇ ਦਾ ਵੀ ਹੱਕ ਨਹੀਂ ਬਣਦਾ ਕਿ ਕਿਸੇ ਦੇ ਧਰਮ ਤੇ ਕੋਈ ਕਿੰਤੂ ਪਰੰਤੂ ਕੀਤਾ ਜਾਵੇ। ਸੋ ਇਸ ਕਰਕੇ ਜਿਹੜੀਆਂ ਤਾਕਤ ਵਿਰੋਧੀ ਜਿਹੜੇ ਆ ਇਸ ਤਰ੍ਹਾਂ ਦੇਸ਼ ਵਿਰੋਧੀ ਤਾਕਤਾਂ ਹੁੰਦੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨਾ ਸਰਕਾਰ ਦਾ ਫਰਜ਼ ਹੈ। ਧੰਨਵਾਦ।